ਉਂਝ ਵੈਸੇ ਮਹਾਰਾਜ ਧੰਨ ਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਚਾਰ ਗੱਲਾਂ ਦਾ ਜ਼ਿਕਰ ਕੀਤਾ ਹੈ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਬੰਦਾ ਆਪਣਾ ਰਤਨ ਵਰਗਾ ਜਿਹੜਾ ਜੀਵਨ ਹੈ ਨਾ, ਚਾਰ ਗੱਲਾਂ ਵਿੱਚ ਪੈ ਕੇ ਬਰਬਾਦ ਕਰ ਰਿਹਾ। ਸਵਾਦਾਂ ਵਿੱਚ ਪਿਆ ਹੋਇਆ, ਜੀਭ ਦੇ ਸਵਾਦ ਨੇ, ਸਵਾਦਾਂ ਵਿੱਚ ਪੈ ਕੇ ਆਪਣਾ ਜੀਵਨ ਬਰਬਾਦ ਕਰਦਾ, ਝਗੜੇ ਕਰਦਾ, ਫਿਰ ਦੂਜਾ ਲੋਕਾਂ ਦੇ ਨਾਲ ਝਗੜਦਾ ਰਹਿੰਦਾ ਹੈ, ਈਰਖਾ ਕਰਦਾ ਹੈ ਬੰਦਾ ਬੰਦੇ ਦੇ ਨਾਲ, ਫਿਰ ਇਹਦੇ ਕੋਲ ਹੰਕਾਰ ਵੀ ਹੈ। ਸਵਾਦ ਜਾਂ ਫਿਰ ਝਗੜੇ ਜਾਂ ਈਰਖਾ ਜਾਂ ਹੰਕਾਰ, ਇਹ ਚਾਰ ਗੱਲਾਂ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਇਹ ਬੰਦਾ ਇਹ ਚਾਰ ਗੱਲਾਂ ਕਰਕੇ ਆਪਣਾ ਰਤਨ ਵਰਗਾ ਜਨਮ ਹੈ ਨਾ ਜਿਹੜਾ ਹਾਰ ਕੇ ਚੱਲਿਆ। ਸਵਾਦ, ਬਾਦ, ਈਰਖ, ਮਦ, ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਮਹਾਰਾਜ ਕਹਿੰਦੇ ਇਹ ਚਾਰ ਚੀਜ਼ਾਂ ਵਿੱਚ ਪੈ ਕੇ ਰਤਨ ਵਰਗਾ ਕੀਮਤੀ ਮਨੁੱਖਾ ਜਨਮ ਇਸ ਬੰਦੇ ਨੇ ਗਵਾ ਦਿੱਤਾ। ਜਾਂ ਤਾਂ ਸਵਾਦਾਂ ਕਰਕੇ ਝਗੜੇ ਕਰਦਾ, ਈਰਖਾ ਕਰਦਾ, ਹੰਕਾਰ ਕਰਦਾ। ਕਈ ਵਾਰ ਇੱਕ ਸੁਭਾਅ ਹੁੰਦਾ ਨਾ ਬੰਦੇ ਦਾ, ਬੰਦਾ ਬੰਦੇ ਨਾਲ ਉਂਝ ਈਰਖਾ ਕਰੀ ਜਾਂਦਾ। ਕਈ ਵਾਰ ਇਹ ਸੁਭਾਅ ਹੁੰਦਾ ਹੈ ਬੰਦੇ ਦਾ ਕਿ ਬੰਦਾ ਬੰਦੇ ਨਾਲ ਉਂਝ ਈਰਖਾ ਕਰੀ ਜਾਂਦਾ। ਇੱਕ ਗੱਲ ਚੇਤੇ ਰੱਖਣੀ, ਜਿਹਦੇ ਨਾਲ ਇਹ ਬੰਦਾ ਈਰਖਾ ਕਰਦਾ ਉਹਦਾ ਨੁਕਸਾਨ ਹੋਵੇ ਭਾਵੇਂ ਨਾ ਹੋਵੇ, ਪਰ ਇਹਦਾ ਨੁਕਸਾਨ ਜ਼ਰੂਰ ਹੋ ਜਾਂਦਾ। ਕਿਉਂਕਿ ਜਦੋਂ ਕਿਸੇ ਨੂੰ ਇਹ ਵੇਖਦਾ ਨਾ ਜਿਹਦੇ ਨਾਲ ਇਹਦੀ ਈਰਖਾ ਹੈ, ਜਦੋਂ ਵੀ ਉਹਨੂੰ ਵੇਖਦਾ ਨਾ ਇਹਦੇ ਮਨ ਦੇ ਅੰਦਰ ਫਿਰ ਤੜਫ ਜਿਹੀ ਪੈਦਾ ਹੁੰਦੀ ਕਿ ਇਹਦੇ ਕੋਲ ਆਹ ਚੀਜ਼ਾਂ ਕਿਉਂ ਨੇ, ਇੰਨਾ ਸੁਖੀ ਕਿਉਂ ਹੈ, ਇਹਨੂੰ ਲੋਕ ਵਡਿਆਉਂਦੇ ਕਿਉਂ ਨੇ, ਇਹਦੀਆਂ ਵਡਿਆਈਆਂ ਕਿਉਂ ਕਰਦੇ। ਉਹਨੂੰ ਵੇਖਦੇ ਸਾਰ ਅੰਦਰੋਂ ਅੰਦਰ ਹੀ ਤਪੀ ਜਾਂਦਾ ਹੈ ਵਿਚਾਰਾ। ਉਹਦਾ ਭਾਵੇਂ ਨੁਕਸਾਨ ਹੋਵੇ ਭਾਵੇਂ ਨਾ ਹੋਵੇ, ਆਪਣਾ ਹੀ ਨੁਕਸਾਨ ਕਰੀ ਜਾਂਦਾ। ਜਿਤਨਾ ਕੋਈ ਬੰਦਾ ਗਰਮ ਕੋਲੇ ਨੂੰ ਚੁੱਕ ਕੇ ਨਾ ਕਿਸੇ ਦੇ ਮਾਰਨ ਦਾ ਯਤਨ ਕਰੇ, ਉਹ ਗਰਮ ਕੋਲਾ ਅੱਗੇ ਵਾਲੇ ਦੇ ਲੱਗੇ ਭਾਵੇਂ ਨਾ ਲੱਗੇ, ਹੋ ਸਕਦਾ ਉਹ ਬਚ ਜਾਵੇ, ਨਾ ਲੱਗੇ, ਪਰ ਜਿਹਨੇ ਗਰਮ ਕੋਲੇ ਨੂੰ ਆਪਣੇ ਹੱਥ ਵਿੱਚ ਚੁੱਕ ਲਿਆ ਨਾ, ਉਹਦਾ ਨੁਕਸਾਨ ਜ਼ਰੂਰ ਹੋ ਜਾਣਾ, ਕਿਉਂਕਿ ਉਸ ਕੋਲੇ ਨੇ ਹੱਥ ਨੂੰ ਸਾੜ ਦੇਣਾ। ਅੱਗੇ ਵਾਲਾ ਹੋ ਸਕਦਾ ਬਚ ਵੀ ਜਾਵੇ, ਉਹ ਕੋਲਾ ਨਾ ਲੱਗੇ ਉਹਦੇ, ਹੋ ਸਕਦਾ ਬਚ ਜਾਵੇ। ਇਸੇ ਤਰ੍ਹਾਂ ਈਰਖਾ ਵਾਲਾ ਬੰਦਾ ਜਿਹਦੇ ਨਾਲ ਈਰਖਾ ਕਰਦਾ ਹੈ, ਉਹਦਾ ਨੁਕਸਾਨ ਹੋਵੇ ਭਾਵੇਂ ਨਾ ਹੋਵੇ, ਕਈ ਵਾਰ ਉਹਨੂੰ ਪਤਾ ਵੀ ਨਹੀਂ ਹੁੰਦਾ ਕਿ ਆਹ ਬੰਦਾ ਮੇਰੇ ਨਾਲ ਈਰਖਾ ਕਰਦਾ ਤੇ ਇਹ ਬੰਦਾ ਉਂਝ ਹੀ ਉਹਦੇ ਨਾਲ ਈਰਖਾ ਕਰੀ ਜਾਂਦਾ ਹੈ। ਮਹਾਰਾਜ ਕਹਿੰਦੇ ਨਾ ਭਲਿਆ, ਇਹ ਨਾ ਕਰਿਆ ਕਰ। ਐਰਖ ਬਾਦ ਨਾ ਕੀਜੇ ਰੇ ਮਨ, ਐ ਮੇਰੇ ਮਨਾ, ਈਰਖਾ ਨਾ ਕਰਿਆ ਕਰ ਕਿਸੇ ਦੇ ਨਾਲ।
ਜਦੋਂ ਤੂੰ ਈਰਖਾ ਕਰਦਾ, ਤੇਰਾ ਆਪਣਾ ਹੀ ਨੁਕਸਾਨ ਹੋ ਜਾਂਦਾ ਹੁੰਦਾ ਹੈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਇਹ ਸੰਵਾਦਾਂ 'ਚ ਪਿਆ ਹੋਇਆ, ਝਗੜੇ ਕਰਦਾ ਹੈ, ਈਰਖਾ ਕਰਦਾ ਹੈ, ਫਿਰ ਇਹ ਜਾਂ ਫਿਰ ਇਹ ਹੰਕਾਰ ਕਰਦਾ। ਇਹ ਚਾਰ ਗੱਲਾਂ ਧੰਨ ਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਇਹਨਾਂ ਕਰਕੇ ਰਤਨ ਵਰਗਾ ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਵਿਅਰਥ ਹੀ ਗਵਾ ਰਿਹਾ ਬੱਚਾ। ਮੁੜ ਮੁੜ ਨਹੀਂ ਮਿਲਣਾ, ਕੀਮਤੀ ਹੈ ਰਤਨ, ਇਸ ਕਰਕੇ ਇਹਨੂੰ ਕਿਹਾ ਕਿ ਕੀਮਤੀ ਹੈ ਮਹਾਰਾਜ। ਇਹ ਮੁੜ ਮੁੜ ਨਹੀਂ ਮਿਲਣਾ, ਪਰ ਬੰਦਾ ਇਹਨਾਂ ਚੀਜ਼ਾਂ ਵਿੱਚ ਪੈ ਕੇ ਇਸ ਮਨੁੱਖਾ ਜਨਮ ਨੂੰ ਵਿਅਰਥ ਗਵਾ ਕੇ ਤੁਰ ਜਾਂਦਾ ਹੈ। ਤੇ ਇਹ ਮੁੜ ਮੁੜ ਸਤਿਗੁਰੂ ਕਹਿੰਦੇ ਤੈਨੂੰ ਪ੍ਰਾਪਤ ਨਹੀਂ।